ਨਮਸਕਾਰ, R P D twenty four ਤੇ ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਸਾਡੇ ਨਾਲ ਨੇ ਮਾਹਿਰ ਪੱਤਰਕਾਰ ਡਾਕਟਰ ਤੇਜਿੰਦਰ ਵਿਲੇ ਜੀ। ਸਭ ਤੋਂ ਪਹਿਲਾਂ ਨਮਸਕਾਰ ਕਰਦੇ ਹਾਂ ਜੀ।
ਨਮਸਕਾਰ ਸਰ ਜੀ।
ਬਹੁਤ ਸਾਰੀਆਂ ਮੁੱਖ ਖਬਰਾਂ ਜਿਹੜੀਆਂ ਨੇ ਨਿਤ ਦਿਨ ਵਾਪਰਦੀਆਂ ਨੇ, ਨਵੀਆਂ ਖਬਰਾਂ ਆਉਂਦੀਆਂ ਨੇ ਜੋ ਕਿ ਵਿਵਾਦ ਖੜਾ ਕਰਦੀਆਂ ਨੇ। ਇਹਨਾਂ ਵਿੱਚ ਇੱਕ ਖਬਰ ਦੀ ਜਿਹੜੀ ਅਸੀਂ ਅੱਜ ਗੱਲ ਕਰਨ ਲੱਗੇ ਹਾਂ, ਉਹ ਇਹ ਹੈ ਕਿ ਪ੍ਰਧਾਨ ਮੰਤਰੀ, ਮੁੱਖ ਮੰਤਰੀ ਤੇ ਦਾਗੀ ਮੰਤਰੀਆਂ ਨੂੰ ਉਹਨਾਂ ਦੀ ਕੁਰਸੀਆਂ ਤੇ ਹਟਾਉਣ ਸੰਬੰਧੀ ਇੱਕ ਬਿੱਲ ਆ ਰਿਹਾ ਹੈ। ਇਹ ਸਾਰਾ ਬਿੱਲ ਕੀ ਹੈ, ਸਾਨੂੰ ਤੁਹਾਨੂੰ ਸਾਡੇ ਦਰਸ਼ਕਾਂ ਨੂੰ ਦੱਸਣਗੇ ਵਿਦਵਾਨ ਪ੍ਰੋਫੈਸਰ ਡਾਕਟਰ ਤੇਜਿੰਦਰ ਵਿਲੇ ਜੀ। ਸਰ, ਕੀ ਹੈ ਸਾਡਾ ਬਿੱਲ ਇਹ?
ਦੇਖੋ, ਇਸ ਬਿੱਲ ਦੇ ਆਉਣ ਦੇ ਨਾਲ ਹੀ, ਇਹਦੇ ਖਰੜੇ ਦੇ ਆਉਣ ਦੇ ਨਾਲ, ਇਹਦੇ ਚਰਚਾ ਚ ਆਉਣ ਦੇ ਨਾਲ ਇੱਕ ਗੱਲ ਲੋਕਾਂ 'ਚ ਗਈ ਹੈ ਕਿ ਭਾਰਤੀ ਜਨਤਾ ਪਾਰਟੀ, ਜਿਹੜੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਸਰਕਾਰ ਹੈ, ਉਹ ਦੇਸ਼ ਵਿੱਚੋਂ ਦਾਗੀ ਲੋਕਾਂ ਨੂੰ ਜਾਂ ਜਿਹੜੇ ਲੋਕ ਭ੍ਰਿਸ਼ਟ ਨੇ ਜਾਂ ਕਿਸੇ ਗੁਨਾਹ ਲਈ ਜ਼ਿੰਮੇਵਾਰ ਨੇ, ਉਹਨਾਂ ਨੂੰ ਬਖਸ਼ਣ ਲਈ ਤਿਆਰ ਨਹੀਂ।
ਹੂੰ ਹੂੰ ਜੀ।
ਤੇ ਇਹ ਬਿੱਲ ਸੰਵਿਧਾਨ ਦੀ ਇੱਕ ਸੌ ਤੀਹਵੀਂ ਸੋਧ ਦੇ ਤਹਿਤ ਆ ਰਿਹਾ।
ਹੂੰ ਜੀ।
ਇਹ ਬਿੱਲ ਨੂੰ ਪੇਸ਼ ਕਰ ਰਹੇ ਨੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰੀ।
ਹੂੰ
ਹੁਣ ਜਦੋਂ ਅਮਿਤ ਸ਼ਾਹ ਇਸ ਬਿੱਲ ਨੂੰ ਪੇਸ਼ ਕਰ ਰਿਹਾ ਹੋਵੇ ਤੇ ਉਸ ਵੇਲੇ ਇੱਕ ਸਵਾਲ ਖੜਾ ਹੁੰਦਾ ਹੈ।
ਜੀ।
ਤੁਹਾਨੂੰ ਯਾਦ ਹੋਵੇਗਾ, ਅਮਿਤ ਸ਼ਾਹ ਹੋਰੀ ਦੋ ਹਜ਼ਾਰ ਦਸ ਵਿੱਚ ਗੁਜਰਾਤ ਦੇ ਗ੍ਰਹਿ ਮੰਤਰੀ ਸੀਗੇ, ਨਰਿੰਦਰ ਮੋਦੀ ਹੋਰੀ ਮੁੱਖ ਮੰਤਰੀ ਸੀ।
ਹੂੰ ਜੀ। ਹੂੰ
ਅਮਿਤ ਸ਼ਾਹ ਹੋਰਾਂ ਤੇ ਇੱਕ ਦੋਸ਼ ਲੱਗਾ ਸੀ ਕਿ ਦੋ ਹਜ਼ਾਰ ਪੰਜ ਵਿੱਚ ਇਹਨਾਂ ਨੇ ਇੱਕ ਮਤਲਬ ਪੁਲਿਸ ਨੂੰ ਸ਼ਹਿ ਦੇ ਕੇ ਇੱਕ ਜਾਅਲੀ ਐਨਕਾਊਂਟਰ ਕਰਵਾਇਆ ਸੀ।
ਹੂੰ ਜੀ।
ਉਹਦੇ ਵਿੱਚ ਇੱਕ ਵਿਅਕਤੀ ਦਾ ਕਤਲ ਹੋਇਆ ਸੀ।
ਹੂੰ
ਉਹ ਇਹ ਕੇਸ ਸੁਪਰੀਮ ਕੋਰਟ ਤੱਕ ਚੱਲਿਆ, ਸੀਬੀਆਈ ਨੇ ਇਹਦੀ ਜਾਂਚ ਕੀਤੀ ਤੇ ਜਿੰਨਾ ਚਿਰ ਇਹਦੀ ਜਾਂਚ ਚੱਲਦੀ ਰਹੀ, ਅਮਿਤ ਸ਼ਾਹ ਨੂੰ ਅਸਤੀਫਾ ਦੇਣਾ ਪਿਆ।
ਹੂੰ
ਅਮਿਤ ਸ਼ਾਹ ਹੋਰਾਂ ਨੇ ਅਸਤੀਫਾ ਦਿੱਤਾ ਤੇ ਨਾਲ ਦੀ ਨਾਲ ਜਦੋਂ ਸੀਬੀਆਈ ਦੀ ਜਾਂਚ ਕੰਪਲੀਟ ਹੁੰਦੀ ਹੈ ਤਾਂ ਇਹਨਾਂ ਨੂੰ ਜ਼ਮਾਨਤ ਤਾਂ ਮਿਲ ਗਈ।
ਜੀ। ਹੂੰ
ਉਸ ਵੇਲੇ ਸ਼ਰਤ ਇਹ ਰੱਖੀ ਗਈ ਕਿ ਇਹ ਗੁਜਰਾਤ ਵਿੱਚ ਨਹੀਂ ਜਾਣਗੇ।
ਹੂੰ
ਇਹਨੂੰ ਭਾਰਤੀ ਕਲਚਰ ਵਿੱਚ ਤੜੀ ਪਾਰ ਕਹਿੰਦੇ ਨੇ ਵੀ ਇਸ ਜੂਹ ਵਿੱਚ ਇਹ ਪ੍ਰਵੇਸ਼ ਨਹੀਂ ਕਰਨਗੇ।
ਹੂੰ
ਹੁਣ ਉਹ ਵਿਅਕਤੀ ਦੇਸ਼ ਦਾ ਗ੍ਰਹਿ ਮੰਤਰੀ ਹੈ ਔਰ ਉਹ ਵਿਅਕਤੀ ਐਸਾ ਕਾਨੂੰਨ ਲਿਆ ਰਿਹਾ ਕਿ ਕੋਈ ਵੀ ਦਾਗੀ ਜਿਹੜਾ ਆ, ਉਹ ਜੇ ਤੀਹ ਦਿਨ ਜੇਲ੍ਹ 'ਚ ਰਹਿੰਦਾ, ਇਕੱਤੀਵੇਂ ਦਿਨ ਉਹਦਾ ਅਹੁਦਾ ਜਿਹੜਾ ਸੰਵਿਧਾਨਕ ਰੂਪ ਵਿੱਚ ਖਤਮ ਹੋ ਜਾਂਦਾ।
ਜੀ ਜੀ ਹੂੰ ਖਤਮ ਹੋ ਜਾਵੇਗਾ ਜੀ।
ਉਹਦੇ 'ਚ ਇੱਕ ਛੋਟੀ ਜਿਹੀ ਕਲਾਜ਼ ਸ਼ਾਮਲ ਕੀਤੀ ਗਈ ਹੈ ਕਿ ਉਸ ਗੁਨਾਹ ਵਿੱਚ ਸੰਭਾਵੀ ਉਹਨੂੰ ਪੰਜ ਸਾਲ ਦੀ ਸਜ਼ਾ ਮਿਲਣ ਦੀ ਪੋਸੀਬਿਲਿਟੀ ਹੋਵੇ।
ਹੂੰ ਜੀ।
ਅਸੀਂ ਜਦੋਂ ਇਸ ਖਬਰ ਨੂੰ ਸਾਰੀ ਨੂੰ ਪੜ੍ਹਦੇ ਹਾਂ, ਇਸ ਖਰੜੇ ਨੂੰ ਸਮਝਦੇ ਹਾਂ, ਤਾਂ ਸਾਨੂੰ ਸਰਕਾਰ ਦੀ ਮਨਸ਼ਾ ਕਲੀਅਰ ਹੋ ਜਾਣੀ ਚਾਹੀਦੀ ਹੈ।
ਹੂੰ ਜੀ।
ਤੁਹਾਨੂੰ ਪਤਾ ਹੈ ਕਿ ਨਰਿੰਦਰ ਮੋਦੀ ਦੀ ਇਹ ਤੀਸਰੀ ਟਰਮ ਦੀ ਜਿਹੜੀ ਸਰਕਾਰ ਹੈ, ਇਹ ਘੱਟ ਗਿਣਤੀ ਦੀ ਸਰਕਾਰ ਹੈ।
ਹੂੰ
ਘੱਟ ਗਿਣਤੀ ਦੀ ਸਰਕਾਰ ਅਸੁਰੱਖਿਅਤ ਸਰਕਾਰ ਹੈ, ਇਹ ਕਿਸੇ ਵੇਲੇ ਵੀ ਡਿੱਗ ਸਕਦੀ ਹੈ।
ਜੀ।
ਸੰਭਾਵਨਾ ਇਹ ਵੀ ਸੀ ਕਿ ਜਿਹੜੇ ਧਨਖੜ ਸਾਹਿਬ, ਜਿਹੜੇ ਡਿਪਟੀ ਜਿਹੜੇ ਉਪ ਰਾਸ਼ਟਰਪਤੀ ਸੀਗੇ, ਵੀ ਉਹ ਸਰਕਾਰ ਡੇਗਣ ਦੀਆਂ ਵਿਉਂਤਾਂ ਗੁੰਦ ਰਹੇ ਸੀ, ਪਰ ਉਹ ਵਿਉਂਤਾਂ ਗੁੰਦ ਰਹੇ ਸੀ ਜਾਂ ਨਹੀਂ ਗੁੰਦ ਰਹੇ, ਸਾਡੇ ਕੋਲ ਇਹਦਾ ਕੋਈ ਸਬੂਤ ਨਹੀਂਗਾ।
ਜੀ, ਹੂੰ ਜੀ।
ਮਤਲਬ ਇਸ ਕਰਕੇ ਰਾਤੋਂ ਰਾਤ ਉਹਨਾਂ ਦਾ ਅਸਤੀਫਾ ਲਿਆ ਗਿਆ ਤੇ ਉਹ ਕਿਹਾ ਗਿਆ ਵੀ ਸਿਹਤ ਠੀਕ ਨਹੀਂ।
ਹੂੰ ਜੀ।
ਹੁਣ ਉਹਨਾਂ ਦੀ ਸਿਹਤ ਠੀਕ ਆ ਕਿ ਨਹੀਂ ਠੀਕ, ਕਿਸੇ ਨੂੰ ਪਤਾ ਵੀ ਨਹੀਂ ਉਹ ਕਿੱਥੇ ਆ।
ਬਿਲਕੁਲ ਬਿਲਕੁਲ।
ਇੱਕ ਚਿੰਤਾ ਦਾ ਵਿਸ਼ਾ ਇਹ ਵੀ ਬਣ ਗਿਆ ਨਾ ਵੀ ਹੁਣ ਉਹ ਬੰਦਾ ਕਿੱਥੇ ਆ।
ਜੀ।
ਦੂਸਰੇ ਬੰਨੇ ਡਰ ਇਹ ਵੀ ਹੈ ਕਿ ਚੰਦਰ ਬਾਬੂ ਨਾਇਡੂ ਜਾਂ ਨਿਤਿਸ਼ ਕੁਮਾਰ, ਜਿਨ੍ਹਾਂ ਦੋ ਵਿਸਾਖੀਆਂ ਦੇ ਆਸਰੇ ਤੇ ਸਰਕਾਰ ਖੜੀ ਹੈ, ਵੀ ਇਹਨਾਂ ਚੋਂ ਵੀ ਕੋਈ ਵਿਸਾਖੀ ਫਿਸਲ ਸਕਦੀ ਹੈ ਤੇ ਸਰਕਾਰ ਡਿੱਗ ਸਕਦੀ ਹੈ।
ਹੂੰ ਜੀ ਜੀ।
ਪਿਛਲੇ ਦਿਨਾਂ 'ਚ ਚੰਦਰ ਬਾਬੂ ਨਾਇਡੂ ਰਾਹੁਲ ਗਾਂਧੀ ਦੇ ਨਾਲ ਇਨ ਟੱਚ ਸੀ। ਚਿੰਤਾ ਇਹ ਵੀ ਹੈ ਕਿ ਜੇ ਆਪੋਜੀਸ਼ਨ ਦਾ ਲੀਡਰ ਜਿਹੜਾ ਉਪ ਰਾਸ਼ਟਰਪਤੀ ਦੀ ਚੋਣ ਲੜ ਰਿਹਾ, ਚੋਣ ਜਿੱਤ ਗਿਆ ਤੇ ਨੈਤਿਕ ਤੌਰ ਤੇ ਜਿਹੜੀ ਹਾਰ ਹੋਣੀ ਹੈ ਉਹਦਾ ਖਮਿਆਜਾ ਵੀ ਜਿਹੜਾ ਆ ਉਹ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਨੂੰ ਭੁਗਤਣਾ ਪੈ ਸਕਦਾ ਹੈ।
ਹੂੰ ਜੀ।
ਸੋ ਇਹ ਕਾਹਲੀ ਵਿੱਚ ਜਿਹੜਾ ਬਿੱਲ ਲੈ ਕੇ ਆਂਦਾ ਗਿਆ, ਬੇਸਿਕਲੀ ਇਹ ਕੇਵਲ ਵਿਰੋਧੀਆਂ ਨੂੰ ਹੀ ਟਾਰਗੇਟ ਕਰਨ ਲਈ ਨਹੀਂਗਾ, ਆਪਣੇ ਸਹਿਯੋਗੀ ਮੁੱਖ ਮੰਤਰੀਆਂ ਤੇ ਵੀ ਤਾਂ ਇਲਜ਼ਾਮ ਲਾਏ ਜਾ ਸਕਦੇ ਨੇ ਨਾ।
ਹੂੰ ਹੂੰ ਜੀ।
ਜਿੰਨੀਆਂ ਵੀ ਇਹ ਏਜੰਸੀਆਂ ਨੇ, ਇਹਨਾਂ 'ਚ ਸੀਬੀਆਈ ਹੋਵੇ, ਇਹਨਾਂ 'ਚ ਈਡੀ ਹੋਵੇ, ਇਹਨਾਂ 'ਚ ਹੋਰ ਐਸੀ ਕੋਈ ਏਜੰਸੀ ਹੋਵੇ ਜਿਹੜੀ ਇਨਵੈਸਟੀਗੇਸ਼ਨ ਨਾਲ ਜੁੜੀ ਹੋਵੇ, ਤੇ ਉਹ ਸਾਰੀ ਦੀ ਸਾਰੀ ਦੀ ਪਾਵਰ ਜਿਹੜੀ ਹੈ ਉਹ ਪ੍ਰਧਾਨ ਮੰਤਰੀ ਦੇ ਕੋਲ ਹੈ, ਯਾਨੀ ਕੈਬਨਿਟ ਦੇ ਕੋਲ ਹੈ, ਸਰਕਾਰ ਦੇ ਕੋਲ ਹੈ।
ਹੂੰ ਜੀ, ਹੂੰ
ਇਸ ਕਰਕੇ ਇਹ ਕਿੰਨਾ ਕੁ ਔਖਾ ਆ ਕਿ ਅਸੀਂ ਕਿਸੇ ਵੀ ਮੁੱਖ ਮੰਤਰੀ ਨੂੰ ਕਿਸੇ ਵੀ ਦੋਸ਼ ਦੇ ਵਿੱਚ ਗ੍ਰਿਫਤਾਰ ਕਰੀਏ ਤੇ ਉੱਤੇ ਚਾਰਜ ਫਰੇਮ ਕਰੀਏ, ਤੇ ਉਹ ਚਾਰਜ ਐਸੇ ਫਰੇਮ ਕਰੀਏ ਜਿਹਦੇ 'ਚ ਉਹਨੂੰ ਪੰਜ ਸਾਲ ਦੀ ਸਜ਼ਾ ਦੀ ਸੰਭਾਵਨਾ ਹੋਵੇ ਔਰ ਇਮੀਡੀਏਟ ਇਕੱਤੀਵੇਂ ਦਿਨ ਉਹਦਾ ਅਹੁਦਾ ਖਾਲੀ ਕਰਵਾਈਏ ਤੇ ਬਾਅਦ ਦੇ ਵਿੱਚ ਪੰਜਾਂ ਸਾਲਾਂ ਸੱਤਾਂ ਸਾਲਾਂ ਨੂੰ ਅਦਾਲਤ ਜੋ ਫੈਸਲਾ ਕਰਦੀ ਹੈ ਉਹ ਦੇਖੋ।
ਜੀ ਹੂੰ ਹੂੰ ਜੀ।
ਤੁਸੀਂ ਇਸ ਕੇਸ ਨੂੰ ਅਮਿਤ ਸ਼ਾਹ ਦੇ ਕੇਸ ਤੋਂ ਸਮਝ ਸਕਦੇ ਹੋ। ਪੰਜ 'ਚ ਕਤਲ ਹੁੰਦਾ, ਦਸ ਦੇ ਵਿੱਚ ਸੀਬੀਆਈ ਜਾਂਚ ਕਰਦੀ ਹੈ ਤੇ ਪੰਦਰਾਂ 'ਚ ਜਾ ਕੇ, ਚੌਦਾਂ 'ਚ ਨਰਿੰਦਰ ਮੋਦੀ ਹੋਰੀ ਜਿੱਤਦੇ ਨੇ ਤੇ ਚੌਦਾਂ ਦਸੰਬਰ ਦੇ ਵਿੱਚ ਜਾ ਕੇ ਉਹ ਕੇਸ ਜਿਹੜਾ ਆ ਉਹ ਰਫੂ ਦਫੂ ਹੁੰਦਾ ਹੈ।
ਜੀ, ਹੂੰ ਜੀ।
ਮਤਲਬ ਸੀਬੀਆਈ ਦੀ ਹੁਣ ਜਦੋਂ ਵਾਗਡੋਰ ਨਰਿੰਦਰ ਮੋਦੀ ਕੋਲ ਹੈ ਤੇ ਤਾਂ ਜਾ ਕੇ ਉਹ ਕੇਸ ਜਿਹੜਾ ਖਤਮ ਹੁੰਦਾ ਹੈ।
ਹੂੰ ਜੀ।
ਮਤਲਬ ਦਸ ਸਾਲ ਉਹ ਕਤਲ ਤੋਂ ਬਾਅਦ ਇਹ ਬੰਦਾ ਉਹ 'ਚ ਮੁਕਤ ਹੋ ਕੇ ਆਉਂਦਾ ਹੈ।
ਹੂੰ
ਹੁਣ ਸਵਾਲ ਇਹ ਹੈ ਕਿ ਭ੍ਰਿਸ਼ਟਾਚਾਰ ਹੋ ਰਿਹਾ ਇਸ ਦੇਸ਼ ਵਿੱਚ, ਇਹਦੇ 'ਚ ਕੋਈ ਦੂਜੀ ਰਾਏ ਨਹੀਂ।
ਜੀ। ਹੂੰ
ਹਿੰਦੁਸਤਾਨ ਦੇ ਲੋਕ ਚਾਹੁੰਦੇ ਆ ਭ੍ਰਿਸ਼ਟਾਚਾਰ ਮੁਕਤ ਸਮਾਜ ਹੋਵੇ। ਇਹ ਹੋਵੇ ਕਿੱਦਾਂ ਬਈ?
ਹੂੰ
ਇੱਕ ਇਹ ਵੀ ਗੱਲ ਸੱਚੀ ਆ ਕਿ ਮੰਤਰੀ ਸੰਤਰੀ ਸਾਰੇ ਰਲ ਕੇ ਕਰਦੇ ਨੇ, ਇਹ ਗੱਲ ਸੱਚੀ ਹੈ, ਇਹਨਾਂ ਨੂੰ ਸਜ਼ਾ ਵੀ ਮਿਲਣੀ ਚਾਹੀਦੀ ਹੈ, ਪਰ ਸਜ਼ਾ ਦੇਵੇ ਦਿੱਤੀ ਕਿੱਦਾਂ ਜਾਵੇ, ਸਜ਼ਾ ਦੇਣ ਦਾ ਤਰੀਕਾ ਕਿਹੜਾ ਹੋਵੇ?
ਜੀ। ਹੂੰ ਹੂੰ ਜੀ।
ਐਸਾ ਤਰੀਕਾ ਹੋਣਾ ਚਾਹੀਦਾ ਹੈ ਕਿ ਸਜ਼ਾ ਦੇਣ ਵਾਲਾ ਇਹਦਾ ਦੁਰਉਪਯੋਗ ਤਾਂ ਨਹੀਂ ਕਰ ਰਿਹਾ।
ਹੂੰ
ਹੁਣ ਕਿਉਂਕਿ ਇਹਦੇ ਵਿੱਚ ਇਹ ਜਿਹੜਾ ਬਿੱਲ ਹੈ ਇਹ ਪ੍ਰਾਈਮ ਮਿਨਿਸਟਰ ਤੇ ਮੁੱਖ ਮੰਤਰੀ ਤੋਂ ਸ਼ੁਰੂ ਹੁੰਦਾ ਹੈ।
ਜੀ।
ਜਦੋਂ ਕੁਝ ਭੋਲੇ ਲੋਕ ਇਹ ਸਵਾਲ ਕਰਦੇ ਨੇ ਵੀ ਪ੍ਰਾਈਮ ਮਿਨਿਸਟਰ ਤੇ ਆਪ ਇਨਵੋਲਵ ਹੈ, ਜੇ ਉਹ ਭ੍ਰਿਸ਼ਟ ਹੈ ਤਾਂ ਉਹਦੇ ਤੇ ਵੀ ਕੇਸ ਹੋ ਜਾਊਗਾ, ਪਰ ਉਹ ਕਿਹੜੀ ਏਜੰਸੀ ਹੋਏਗੀ ਜਿਹੜੀ ਪ੍ਰਾਈਮ ਮਿਨਿਸਟਰ ਨੂੰ ਇਨ ਪਾਵਰ ਪ੍ਰਾਈਮ ਮਿਨਿਸਟਰ ਨੂੰ ਕਹੇਗੀ ਕਿ ਤੂੰ ਭ੍ਰਿਸ਼ਟ ਹੈ ਤੇ ਤੇਰੇ ਤੇ ਕੇਸ ਚੱਲਣਾ?
ਹੂੰ ਜੀ ਹੂੰ
ਜੇ ਕੋਈ ਏਜੰਸੀਆਂ ਜਾਂ ਕੁਝ ਲੋਕ ਏਡੇ ਤਕੜੇ ਹੋ ਜਾਣਗੇ ਤੇ ਫਿਰ ਤਾਂ ਵੈਸੇ ਹੀ ਨਹੀਂ ਪ੍ਰਾਈਮ ਮਿਨਿਸਟਰ ਰਹੇਗਾ।
ਹੂੰ
ਸੋ ਕਹਿਣ ਦਾ ਮਤਲਬ ਇਹ ਹੈ ਕਿ ਇਹ ਜਿਹੜਾ ਸੱਤਾ ਦਾ ਦੁਰਉਪਯੋਗ ਕਰਨ ਵਾਲਾ ਬਿੱਲ ਹੈ, ਇਹਨੂੰ ਸਮਝਣ ਦੀ ਲੋੜ ਹੈ ਔਰ ਇਹਨੂੰ ਸਮਝਣਾ ਬਹੁਤ ਜ਼ਰੂਰੀ ਹੈ ਕਿ ਇਹ ਇਸ ਵੇਲੇ ਕਿਉਂ ਆ ਰਿਹਾ।
ਜੀ ਜੀ ਬਿਲਕੁਲ। ਸਰ, ਸਾਡੇ ਦਰਸ਼ਕਾਂ ਨੂੰ ਤੁਸੀਂ ਦੱਸੋ ਕਿ ਇਹ ਜਿਹੜਾ ਇਹ ਜਿਹੜਾ ਖਰੜਾ ਹੈ, ਇਹ ਕਾਨੂੰਨ ਬਣ ਗਿਆ ਹੈ ਜਾਂ ਨਹੀਂ?
ਇਹ ਖਰੜਾ ਕਾਨੂੰਨ ਬਣ ਜਾਣਾ ਸੀ, ਪਰ ਜਿਹੜਾ ਮੌਨਸੂਨ ਸੈਸ਼ਨ ਹੈ ਇਹ ਇਹ ਤਿੰਨ ਦਿਨ ਹੋਰ ਚੱਲਣਾ ਸੀਗਾ ਤੇ ਹੁਣ ਤਾਂ ਦੋ ਦਿਨ ਹੀ ਰਹਿ ਗਏ ਨੇ।
ਹੂੰ ਜੀ। ਹੂੰ
ਇਹਦੇ ਤੇ ਬਹਿਸ ਹੋਣੀ ਸੀ, ਤਿੰਨ ਨਵੇਂ ਕਾਨੂੰਨ ਆਏ ਸੀਗੇ, ਇਹਨਾਂ ਤੇ ਬਹਿਸ ਹੋਣੀ ਸੀ, ਬਹਿਸ ਲਈ ਸਮਾਂ ਚਾਹੀਦਾ ਸੀ ਤੇ ਜਿੰਨਾ ਵੱਡਾ ਰੌਲਾ ਇਸ ਤੇ ਪਿਆ ਉਹ ਉਹਦੇ ਚੱਲਦਿਆਂ ਇੱਕ ਕਮੇਟੀ ਜਿਹੜੀ ਹੈ ਉਹ ਗਠਨ ਕਰਨੀ ਪਈ।
ਜੀ ਹੂੰ
ਉਹ ਕਮੇਟੀ ਜਿਹੜੀ ਆ ਉਹਦੇ ਚ ਇੱਕੀ ਮੈਂਬਰ ਲੋਕ ਸਭਾ ਚੋਂ ਨੇ ਤੇ ਦਸ ਮੈਂਬਰ ਜਿਹੜੇ ਨੇ ਉਹ ਰਾਜ ਸਭਾ ਚੋਂ ਨੇ।
ਜੀ।
ਇਹ ਕਮੇਟੀ ਇੱਕ ਸਾਂਝੀ ਕਮੇਟੀ ਹੁੰਦੀ ਹੈ। ਇਹ ਕਮੇਟੀ ਦਾ ਟਾਈਮ ਪੀਰੀਅਡ ਜਿਹੜਾ ਨਿਸ਼ਚਿਤ ਕਰਤਾ ਗਿਆ ਕਿ ਇਹ ਕਮੇਟੀ ਜਿਹੜਾ ਸਰਦ ਰੁੱਤ ਦਾ ਸੈਸ਼ਨ ਚੱਲੇਗਾ, ਆਲਮੋਸਟ ਨਵੰਬਰ ਦੇ ਤੀਸਰੇ ਹਫਤੇ ਸਰਦ ਰੁੱਤ ਦਾ ਸੈਸ਼ਨ ਸ਼ੁਰੂ ਹੁੰਦਾ ਹੁੰਦਾ, ਕੋਈ ਦੋ ਚਾਰ ਦਿਨ ਅੱਗੇ ਪਿੱਛੇ ਹੋ ਵੀ ਸਕਦਾ।
ਹੂੰ ਜੀ ਜੀ।
ਸੋ ਪਹਿਲੇ ਹਫਤੇ ਦੇ ਆਖਰੀ ਦਿਨ ਜਦੋਂ ਚੱਲੇ, ਪਹਿਲੇ ਹਫਤੇ ਦੇ ਆਖਰੀ ਦਿਨ ਇਹ ਕਮੇਟੀ ਆਪਣੀ ਰਿਪੋਰਟ ਜਿਹੜੀ ਆ ਸਬਮਿਟ ਕਰੇਗੀ, ਫਿਰ ਉਹਦੇ ਤੇ ਬਹਿਸ ਹੋਵੇਗੀ, ਫਿਰ ਜੇ ਬਹੁਸੰਮਤੀ ਇਸ ਕਾਨੂੰਨ ਦੇ ਹੱਕ 'ਚ ਹੈ ਤਾਂ ਯਕੀਨਨ ਇਹ ਕਾਨੂੰਨ ਬਣ ਜਾਏਗਾ।
ਹੂੰ ਹੂੰ ਜੀ। ਹੂੰ
ਹੁਣ ਜੇ ਤਾਂ ਇਸ ਸਮਿਤੀ ਦੇ ਵਿੱਚ ਹੀ, ਜਿਹਦੇ 'ਚ ਵੀ ਬਹੁਤ ਸੰਮਤੀ ਸਰਕਾਰੀ ਬੰਦਿਆਂ ਦੀ ਹੁੰਦੀ ਹੈ, ਸਰਕਾਰ ਦੇ ਪੱਖ ਦੇ ਬੰਦਿਆਂ ਦੀ ਹੁੰਦੀ ਹੈ, ਜੇ ਇਹਦੇ 'ਚ ਹੀ ਇਹ ਗੱਲ ਵਿਚਾਰ ਲਈ ਗਈ ਵੀ ਆਹ ਮੱਦ ਜਿਹੜੇ ਨੇ ਇਹ ਐਸੀਆਂ ਲਾਈਆਂ ਜਾਣੀਆਂ ਚਾਹੀਦੀਆਂ ਕਿ ਕੋਈ ਪੋਲੀਟੀਕਲ ਰੰਜਿਸ਼ ਦੇ ਤੌਰ ਤੇ, ਪੋਲੀਟੀਕਲ ਵੈਂਡੇਟੇ ਦੇ ਤੌਰ ਤੇ ਕਿਸੇ ਪੋਲੀਟੀਕਲ ਲੀਡਰ ਤੇ ਆਪਾਂ ਕੇਸ ਨਾ ਚਲਾਈਏ, ਵੀ ਜਾਣ ਬੁੱਝ ਕੇ ਆਪਾਂ ਕੇਸ ਚਲਾ ਕੇ ਇੱਕ ਮਾਹੌਲ ਖਰਾਬ ਨਾ ਕਰੀਏ, ਇਹਦੇ ਨਾਲ ਭਾਰਤ ਵਿੱਚ ਜਿਹੜੀ ਡੈਮੋਕ੍ਰੇਸੀ ਹੈ ਉਹਦੇ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਜਾਏਗਾ।
ਜੀ, ਜੀ ਹੂੰ ਜੀ ਉੱਠ ਜਾਏਗਾ ਜੀ ਬਿਲਕੁਲ।
ਜਿੰਨੀ ਅਹਿਮੀਅਤ ਹਾਕਮ ਧਿਰ ਦੀ ਹੁੰਦੀ ਹੈ, ਰੂਲਿੰਗ ਧਿਰ ਦੀ ਹੁੰਦੀ ਹੈ, ਉਹ ਤੋਂ ਵੱਧ ਅਹਿਮੀਅਤ ਜਿਹੜੀ ਹੈ ਉਹ ਆਪੋਜੀਸ਼ਨ ਦੀ ਹੁੰਦੀ ਹੈ।
ਹੂੰ
ਔਰ ਇਸੇ ਕਰਕੇ ਆਪੋਜੀਸ਼ਨ ਦੇ ਲੀਡਰ ਨੂੰ ਜਿਹੜਾ ਸਤਿਕਾਰ ਮਿਲਦਾ ਹੈ ਉਹ ਕੈਬਨਿਟ ਮੰਤਰੀ ਦੇ ਬਰਾਬਰ ਦਾ ਮਿਲਦਾ।
ਜੀ
ਸੋ ਕਹਿਣ ਦਾ ਮਤਲਬ ਇਹ ਹੈ ਕਿ ਇਹ ਗੱਲ ਜੇ ਤਾਂ ਉਸ ਕਮੇਟੀ ਵਿੱਚ ਇਸ ਖਰੜੇ 'ਚ ਕੁਝ ਸੋਧਾਂ ਹੋ ਗਈਆਂ ਤਾਂ ਠੀਕ ਹੈ, ਨਹੀਂ ਜੇ ਉਹ ਸੋਧਾਂ ਉਹਨਾਂ ਨੇ ਨਾ ਕੀਤੀਆਂ ਤੇ ਫਿਰ ਰੌਲਾ ਰੱਪਾ ਵੀ ਪਏਗਾ ਤੇ ਕਾਨੂੰਨ ਵੀ ਬਣ ਜਾਏਗਾ।
ਹੂੰ ਜੀ।
ਸੋ ਕਹਿਣ ਦਾ ਮਤਲਬ ਇਹ ਹੈ ਕਿ ਇਹ ਦਸੰਬਰ ਦੇ ਪਹਿਲੇ ਹਫ਼ਤੇ 'ਚ ਇਹ ਕਾਨੂੰਨ ਬਣਨ ਦੀ ਸੰਭਾਵਨਾ ਜਤਾਈ ਜਾ ਰਹੀ।
ਜੀ। ਉਧਰ ਹੀ ਗੱਲ ਕਰਦੇ ਹਾਂ ਆਪੋਜੀਸ਼ਨ ਦੀ, ਤਾਂ ਆਪੋਜੀਸ਼ਨ ਜਿਹੜਾ ਇਸ ਜਿਹੜਾ ਬਿੱਲ ਦਾ ਸਖਤ ਜਿਹੜਾ ਵਿਰੋਧ ਕਰ ਰਹੀ ਹੈ, ਕੀ ਕਾਰਨ ਸਰ?
ਦੇਖੋ, ਆਪੋਜੀਸ਼ਨ ਵਿਰੋਧ ਦੇ ਦੋ ਕਾਰਨ ਨੇ।
ਹੂੰ
ਪਹਿਲੀ ਗੱਲ ਤਾਂ ਆਪਾਂ ਇਸ ਬਿੱਲ ਦੇ ਇਮੀਡੀਏਟ ਆਉਣ ਦੀ ਇੱਕ ਸਥਿਤੀ ਨੂੰ ਸਮਝੀਏ।
ਜੀ।
ਗੱਲ ਤਾਂ ਬੜੀ ਵਾਜ਼ਬ ਹੈ ਕਿ ਤਾਮਿਲਨਾਡੂ ਵਿੱਚ ਜਿੱਥੇ ਡੀਐਮਕੇ ਦੀ ਸਰਕਾਰ ਹੈ, ਉੱਥੇ ਇੱਕ ਮੰਤਰੀ ਹੈ ਸੈਥਿਲ ਬਾਲਾਜੀ।
ਹੂੰ ਜੀ।
ਸੈਥਿਲ ਬਾਲਾਜੀ ਤੇ ਦੋਸ਼ ਲੱਗੇ ਕਿ ਉਹਨਾਂ ਨੇ ਕਰੋੜਾਂ ਰੁਪਏ ਦੀ ਮਨੀ ਲਾਂਡਰਿੰਗ ਕੀਤੀ, ਪੈਸਾ ਇੱਧਰੋਂ ਇੱਧਰ ਜਿਹੜਾ ਹਵਾਲੇ ਦੇ ਰਾਹੀਂ ਉਹਨਾਂ ਨੇ ਭੇਜਿਆ।
ਹੂੰ ਜੀ।
ਇਹਦੇ ਕਰਕੇ ਬਾਲਾਜੀ ਦੀ ਗ੍ਰਿਫਤਾਰੀ ਹੋਈ।
ਹੂੰ
ਗ੍ਰਿਫਤਾਰੀ ਹੋਣ ਤੇ ਰਾਜਪਾਲ ਆਰ ਐਨ ਰਵੀ ਨੇ ਉੱਥੇ ਉਹਨਾਂ ਨੇ ਉਹਨਾਂ ਦਾ ਉਹਨਾਂ ਨੂੰ ਮੰਤਰੀ ਮੰਡਲ ਚੋਂ ਕੱਢ ਦਿੱਤਾ।
ਜੀ।
ਇਹ ਪਾਵਰ ਰਾਜਪਾਲ ਕੋਲ ਸੀਗੀ, ਉਹਨਾਂ ਕਿਹਾ ਇਹ ਹੁਣ ਮੰਤਰੀ ਨਹੀਂ ਗਾ।
ਹੂੰ
ਤੇ ਜਦੋਂ ਸੁਪਰੀਮ ਕੋਰਟ ਨੇ ਉਹਨੂੰ ਜ਼ਮਾਨਤ ਦੇ ਦਿੱਤੀ ਤੇ ਡੀਐਮਕੇ ਦੀ ਤਾਮਿਲਨਾਡੂ ਸਰਕਾਰ ਨੇ ਆਉਂਦੇ ਹੀ ਉਹਨੂੰ ਮੰਤਰੀ ਫਿਰ ਬਣਾ ਲਿਆ।
ਜੀ।
ਹੁਣ ਜਦੋਂ ਦੁਬਾਰਾ ਉਹ ਬੰਦਾ ਮੰਤਰੀ ਬਣਦਾ ਹੈ ਤੇ ਫਿਰ ਚਰਚਾ ਸੁਪਰੀਮ ਕੋਰਟ ਤੱਕ ਜਾਂਦੀ ਹੈ ਵੀ ਇੱਕ ਦਾਗੀ ਬੰਦਾ ਜਿਹਨੇ ਕਰੋੜਾਂ ਰੁਪਈਏ ਦੀ ਮਨੀ ਲਾਂਡਰਿੰਗ ਕੀਤੀ ਹੋਵੇ, ਉਸ ਬੰਦੇ ਨੂੰ ਤੁਸੀਂ ਦੁਬਾਰਾ ਕਿਉਂ ਮੰਤਰੀ ਬਣਾਉਣਾ ਚਾਹੁੰਦੇ ਹੋ?
ਬਿਲਕੁਲ। ਹੂੰ ਜੀ।
ਸੋ ਇਹ ਜਦੋਂ ਚੋਣ ਚਰਚਾ ਚੱਲੀ ਹੈ, ਫਿਰ ਡੀਐਮਕੇ ਸਰਕਾਰ ਨੇ ਉਹਨੂੰ ਮੰਤਰੀ ਪਦ ਤੋਂ ਆਪ ਹਟਾਇਆ। ਹੁਣ ਇੱਕ ਤਾਂ ਇਮੀਡੀਏਟ ਜਿਹੜੀ ਗੱਲ ਹੈ ਉਹ ਤਾਮਿਲਨਾਡੂ ਦੇ ਨੂੰ ਆਧਾਰ ਬਣਾ ਕੇ ਕੀਤੀ ਜਾ ਸਕਦੀ ਹੈ ਵੀ ਜੋ ਤਾਮਿਲਨਾਡੂ 'ਚ ਹੋ ਰਿਹਾ ਉਹ ਸ਼ਰਮਨਾਕ ਹੈ ਤੇ ਉਹੋ ਜਿਹਾ ਵਰਤਾਰਾ ਹੋਣਾ ਨਹੀਂ ਚਾਹੀਦਾ, ਨੰਬਰ ਇੱਕ।
ਜੀ। ਹੂੰ
ਨੰਬਰ ਦੋ ਤੇ ਆਪਾਂ ਪਿਛਲੇ ਸਮਿਆਂ 'ਚ ਹੁਣ ਤੱਕ ਐਸੀਆਂ ਸੈਂਕੜੇ ਉਦਾਹਰਨਾਂ ਨੇ ਜਿੱਥੇ ਰੂਲਿੰਗ ਪਾਰਟੀ ਦਾ ਮੁੱਖ ਮੰਤਰੀ ਜਾਂ ਕੋਈ ਮੰਤਰੀ ਜਿਹੜਾ ਆ ਉਹ ਕਿਸੇ ਕੇਸ ਵਿੱਚ ਫਸਿਆ ਤੇ ਉਹਨੂੰ ਜੇਲ੍ਹ 'ਚ ਜਾਣਾ ਪਿਆ, ਉਹਨੇ ਰਿਜ਼ਾਈਨ ਕੀਤਾ ਪਰ ਪਿਛਲੇ ਦਿਨਾਂ 'ਚ ਸ਼੍ਰੀ ਅਰਵਿੰਦ ਕੇਜਰੀਵਾਲ ਹੋਰੀ, ਜਿਹੜੇ ਦਿੱਲੀ ਦੇ ਮੁੱਖ ਮੰਤਰੀ ਸੀ, ਜਦੋਂ ਉਹ ਇੱਕ ਕੇਸ ਵਿੱਚ ਫਸਦੇ ਨੇ ਜਾਂ ਆਪਾਂ ਇਹ ਕਹਿ ਲਈਏ ਫਸਾਏ ਜਾਂਦੇ ਨੇ, ਸਥਿਤੀ ਕੋਈ ਵੀ ਹੋ ਸਕਦੀ ਹੈ, ਹਨਾ, ਉਹ ਅਸਤੀਫਾ ਨਹੀਂ ਦਿੰਦੇ।
ਜੀ। ਹੂੰ
ਇੱਕ ਨਵਾਂ ਟ੍ਰੈਂਡ ਜਿਹੜਾ ਆ ਉਹ ਸੈੱਟ ਹੁੰਦਾ ਹੈ ਕਿ ਉਹ ਐਜ਼ ਏ ਮੁੱਖ ਮੰਤਰੀ ਜੇਲ੍ਹ 'ਚ ਜਾਂਦੇ ਨੇ, ਉਹ ਅਸਤੀਫਾ ਨਹੀਂ ਦਿੰਦੇ।
ਜੀ ਹੂੰ ਹੂੰ
ਠੀਕ ਹੈ, ਅਸਤੀਫਾ ਨਾ ਦੇਣਾ ਤੇ ਅਸਤੀਫੇ ਦੇਣ 'ਚ ਬਹੁਤ ਫਰਕ ਹੈ ਕਿ ਜੇ ਤੁਸੀਂ ਕਿਸੇ ਐਸੇ ਜਿਹੜੇ ਗੰਭੀਰ ਦੋਸ਼ ਜਿਹੜੇ ਈਡੀ ਨੇ ਤੁਹਾਡੇ ਤੇ ਲਾਏ ਨੇ, ਜਿਹੜੇ ਲਿਕਰ ਪਾਲਿਸੀ ਨੂੰ ਲੈ ਕੇ ਸੀਗੇ, ਉਹਨਾਂ 'ਚ ਤੁਹਾਨੂੰ ਦੋਸ਼ੀ ਪਾਇਆ ਤੇ ਤੁਹਾਨੂੰ ਆਪਣਾ ਅਹੁਦਾ ਛੱਡ ਕੇ ਹੁਣ ਜੇਲ੍ਹ ਯਾਤਰਾ ਕਰਨੀ ਚਾਹੀਦੀ ਹੈ, ਉਹਨਾਂ ਨਹੀਂ ਛੱਡਿਆ।
ਹੂੰ ਜੀ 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 ਹੂੰ
ਇਹ ਗੱਲ ਵੀ ਆਪਣੇ ਆਪ ਭਾਰਤ ਦੇ ਇਤਿਹਾਸ ਵਿੱਚ ਇੱਕ ਸ਼ਰਮਨਾਕ ਗੱਲ ਸੀ। ਠੀਕ ਹੈ, ਜੇ ਉਹ ਨਿਰਦੋਸ਼ ਸੀਗੇ ਤੇ ਜਾਣ ਕੇ ਈਡੀ ਵਰਗੀ ਏਜੰਸੀ ਨੂੰ ਵਰਤ ਲਿਆ ਗਿਆ ਤੇ ਫਿਰ ਹੋਰ ਵੀ ਸ਼ਰਮਨਾਕ ਗੱਲ ਹੈ।
ਹੂੰ
ਦੋਨੇ ਸਥਿਤੀਆਂ ਬੜੀਆਂ ਸ਼ਰਮਨਾਕ ਨੇ।
ਜੀ।
ਸੋ ਸਧਾਰਨ ਲੋਕਾਂ ਦੇ ਇਹ ਗੱਲ ਸਮਝ 'ਚ ਨਹੀਂ ਆ ਰਹੀ।
ਹੂੰ
ਦੂਸਰੇ ਬੰਨੇ ਤੁਹਾਨੂੰ ਯਾਦ ਹੋਣਾ ਕਿ ਕੋਈ ਦੋ ਚਾਰ ਏਕੜ ਜ਼ਮੀਨ ਦੇ ਮਾਮਲੇ 'ਚ ਝਾਰਖੰਡ ਦੇ ਮੁੱਖ ਮੰਤਰੀ ਹੇਮੰਤ ਸੋਰੇਨ ਹੋਰਾਂ ਤੇ ਵੀ ਉਸੇ ਸਮੇਂ ਦੌਰਾਨ ਕੁਝ ਐਸੇ ਚਾਰਜਿਸ ਲੱਗੇ ਸੀ, ਉਹਨਾਂ ਦੀ ਵੀ ਗ੍ਰਿਫਤਾਰੀ ਹੋਈ ਸੀ।
ਜੀ ਹੂੰ ਜੀ ਹੂੰ
ਜਦੋਂ ਉਹਨਾਂ ਦੀ ਗ੍ਰਿਫਤਾਰੀ ਹੋਈ ਤਾਂ ਉਹ ਮੁੱਖ ਮੰਤਰੀ ਦਾ ਅਹੁਦਾ ਛੱਡ ਕੇ ਗਏ।
ਹੂੰ
ਜਦੋਂ ਉਹ ਮੁੱਖ ਮੰਤਰੀ ਦਾ ਅਹੁਦਾ ਛੱਡ ਕੇ ਗਏ ਤਾਂ ਉਹ ਆਪਣੇ ਇੱਕ ਕੈਬਨਿਟ ਮੰਤਰੀ, ਮੇਰਾ ਖਿਆਲ ਉਹਨਾਂ ਦਾ ਚੰਪਈ ਸੋਰੇਨ ਸੀਗਾ, ਉਹਨਾਂ ਨੂੰ ਉਹ ਮੁੱਖ ਮੰਤਰੀ ਦਾ ਅਹੁਦਾ ਸੌਂਪ ਕੇ ਗਏ।
ਜੀ
ਔਰ ਜਦੋਂ ਵਾਪਸ ਆਏ, ਉੱਥੋਂ ਜ਼ਮਾਨਤ ਮਿਲੀ, ਵਾਪਸ ਆਏ, ਚੋਣਾਂ ਹੋਈਆਂ ਤੇ ਉਸ ਤੋਂ ਬਾਅਦ ਉਹ ਦੁਬਾਰਾ ਅੱਜ ਮੁੱਖ ਮੰਤਰੀ ਆ।
ਹੂੰ
ਇਹ ਗੱਲ ਵੱਖਰੀ ਹੈ ਵੀ ਜਿਹਨੂੰ ਉਹ ਮੁੱਖ ਮੰਤਰੀ ਬਣਾ ਕੇ ਗਏ ਉਹ ਅੱਜ ਭਾਜਪਾ ਦਾ ਲੀਡਰ ਹੈ।
ਜੀ ਹੂੰ
ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਵਿਰੋਧੀ ਪਾਰਟੀ ਨੂੰ ਵੀ ਦੁੱਧ ਧੋਤਾ ਨਾ ਸਮਝੀਏ ਤੇ ਜਿਹੜੀ ਸੈਂਟਰ 'ਚ ਪਾਰਟੀ, ਭਾਵੇਂ ਉਹ ਅੱਜ ਬੀਜੇਪੀ ਹੈ ਜਾਂ ਪਾਸਟ ਵਿੱਚ ਕਦੀ ਕਾਂਗਰਸ ਵੀ ਰਹੀ ਹੈ, ਇਹਨਾਂ ਨੂੰ ਵੀ ਦੁੱਧ ਧੋਤੇ ਨਹੀਂ ਸਮਝਿਆ ਜਾਣਾ ਚਾਹੀਦਾ।
ਜੀ। ਜੀ
ਪਰ ਇਹ ਜਿਹੜਾ ਕਾਨੂੰਨ ਹੈ ਇਹ ਇੱਦਾਂ ਕੁ ਦਾ ਬਣਨਾ ਚਾਹੀਦਾ ਹੈ ਕਿ ਜਿਹੜਾ ਬੰਦਾ ਭ੍ਰਿਸ਼ਟ ਹੈ ਜਾਂ ਭ੍ਰਿਸ਼ਟਾਚਾਰ ਦੇ ਜਿਹਤੇ ਦੋਸ਼ ਲੱਗਾ ਹੈ, ਉਹ ਅਸਤੀਫਾ ਤਾਂ ਦੇਵੇ ਜੇਲ੍ਹ ਜਾਣ ਤੋਂ ਪਹਿਲਾਂ।
ਹੂੰ ਜੀ ਹੂੰ
ਜੇ ਉਹਦੇ ਤੇ ਉਹ ਦੋਸ਼ ਸਿੱਧ ਹੋ ਜਾਂਦੇ ਨੇ ਤੇ ਉਹਨੂੰ ਸਜ਼ਾ ਵੀ ਵੱਡੀ ਮਿਲਣੀ ਚਾਹੀਦੀ ਹੈ ਔਰ ਉਹ ਉਹਦੇ ਤੇ ਗਾਂਹ ਚੋਣ ਲੜਨ ਤੇ ਪਾਬੰਦੀ ਵੀ ਹੋਣੀ ਚਾਹੀਦੀ ਹੈ।
ਹੂੰ ਜੀ
ਸਖਤੀ ਭਵਿੱਖ 'ਚ ਹੋਣੀ ਚਾਹੀਦੀ ਹੈ, ਬਜਾਏ ਇਹਦੇ ਕਿ ਉਹ ਜਿਹੜਾ ਜੋ ਕੁਝ ਵੀ ਉਹ ਕਰਕੇ ਕਰਕੇ ਗਿਆ ਜਾਂ ਨਹੀਂ ਗਿਆ, ਉਹਦੇ ਨਾਲ ਕੇਵਲ ਰਾਜਨੀਤੀ ਤੇ ਕਬਜ਼ਾ ਕੀਤਾ ਜਾਵੇ।
ਜੀ।
ਸੋ ਸਟੇਟਾਂ ਦੀਆਂ ਕਿਉਂਕਿ ਭਾਰਤ ਇੱਕ ਸੰਘੀ ਰਾਜ ਹੈ ਜਿਹਦੇ ਵਿੱਚ ਵੱਖ-ਵੱਖ ਸੂਬਿਆਂ 'ਚ ਵੱਖ-ਵੱਖ ਤਰ੍ਹਾਂ ਦੀਆਂ ਸਰਕਾਰਾਂ ਨੇ ਤੇ ਜਿਹਦੀ ਸੈਂਟਰ ਸਰਕਾਰ ਹੁੰਦੀ ਹੈ। ਕਦੀ ਕਾਂਗਰਸ ਨੂੰ ਇਹ ਭੁਲੇਖਾ ਸੀ ਕਿ ਸਾਰੇ ਸੂਬਿਆਂ 'ਚ ਸਾਡੀ ਸਰਕਾਰ ਹੋਣੀ ਚਾਹੀਦੀ ਹੈ, ਫਿਰ ਇੱਕ ਭੁਲੇਖਾ ਆ ਜਿਹੜਾ ਆ ਉਹ ਭਾਜਪਾ ਨੂੰ ਹੋ ਗਿਆ ਕਿ ਅਸੀਂ ਵਿਰੋਧੀਆਂ ਦੀ ਸਰਕਾਰ ਨਹੀਂ ਚੱਲਣ ਦੇਣੀ।
ਜੀ ਹੂੰ
ਸੋ ਇਹ ਜਿਹੜੀਆਂ ਮਾਨਸਿਕਤਾ ਹੈ, ਇਹ ਬਹੁਤ ਗਲਤ ਹੈ। ਇਸ ਮਾਨਸਿਕਤਾ ਨੂੰ ਰੋਕਿਆ ਜਾਣਾ ਬਹੁਤ ਜ਼ਰੂਰੀ।
ਜੀ ਸਰ, ਇੱਥੇ ਇੱਕ ਵੱਡਾ ਸਵਾਲ ਇਹ ਵੀ ਹੈ ਕਿ ਸਰਕਾਰ ਕਿਉਂ ਚਾਹੁੰਦੀ ਹੈ ਕਿ ਇਸ ਬਿੱਲ ਨੂੰ ਲੈ ਕੇ ਆਇਆ ਜਾਵੇ ਤੇ ਕਿਉਂ ਇੰਨੀ ਉਤਾਵਲੀ ਕਿਉਂ ਹੈ ਇਸ ਬਿੱਲ ਨੂੰ ਲੈ ਕੇ ਆਉਣ ਦੇ ਲਈ?
ਦੇਖੋ, ਭਾਰਤ ਵਿੱਚ ਜਦੋਂ ਪੰਡਿਤ ਜਵਾਹਰ ਲਾਲ ਨਹਿਰੂ ਪਹਿਲੀ ਵਾਰੀ ਪ੍ਰਧਾਨ ਮੰਤਰੀ ਬਣਦੇ ਨੇ ਤੇ ਅਸੀਂ ਇੱਕ ਵੱਡੇ ਡੈਮੋਕ੍ਰੈਟਿਕ ਕੰਟਰੀ ਵਜੋਂ ਆਪਣੇ ਆਪ ਨੂੰ ਸੰਸਾਰ 'ਚ ਸਥਾਪਿਤ ਕਰਨਾ ਸੀ।
ਜੀ
ਉਸ ਵੇਲੇ ਅੰਗਰੇਜ਼ ਆਪਣੀਆਂ ਲਿਖਤਾਂ 'ਚ ਲਿਖਦੇ ਨੇ, ਅੰਗਰੇਜ਼ ਇਹ ਕਹਿੰਦੇ ਨੇ ਕਿ ਭਾਰਤ ਇਹਨਾਂ ਲੀਡਰਾਂ ਕੋਲ ਸਾਂਭਿਆ ਨਹੀਂ ਜਾਣਾ।
ਜੀ
ਠੀਕ ਹੈ। ਸੋ ਕਈ ਤਰ੍ਹਾਂ ਦੀਆਂ ਚੁਣੌਤੀਆਂ ਆਈਆਂ ਭਾਰਤ ਨੂੰ ਦੀ ਸਰਕਾਰ ਨੂੰ, ਭਾਰਤ ਦੇ ਲੋਕਾਂ ਨੂੰ, ਭਾਰਤ ਦੇ ਲੀਡਰਾਂ ਨੂੰ। ਉਹਨਾਂ 'ਚ ਇੱਕ ਚੁਣੌਤੀ ਭ੍ਰਿਸ਼ਟਾਚਾਰ ਦੀ ਹੈ।
ਜੀ
ਪਹਿਲਾ ਜਿਹੜੀ ਭ੍ਰਿਸ਼ਟਾਚਾਰ ਦੀ ਜਿਹੜੀ ਪਹਿਲੀ ਉਦਾਹਰਨ ਮਿਲਦੀ ਹੈ, ਉਹ ਜੀਪ ਘੁਟਾਲਾ ਮਿਲਦਾ ਹੈ ਆਜ਼ਾਦ ਭਾਰਤ ਵਿੱਚ।
ਹੂੰ
ਜਿਹੜੀ ਅਸੀਂ ਜੀਪ ਭਾਰਤੀ ਫੌਜ ਵਾਸਤੇ ਖਰੀਦੀ, ਉਸ ਜੀਪ ਦੀ ਖਰੀਦਦਾਰੀ 'ਚ ਘਟਾ ਘੁਟਾਲਾ ਹੋਇਆ।
ਹੂੰ ਜੀ
ਉਹ ਘੁਟਾਲਾ ਉੱਥੇ ਨਹੀਂ ਰੁਕਿਆ, ਉਹ ਘੁਟਾਲਾ ਅਸੀਂ ਜਿਹੜਾ ਰਫੇਲ ਖਰੀਦਿਆ ਉਹਦੇ ਤੱਕ ਚੱਲਿਆ।
ਹੂੰ
ਜੇ ਉਸ ਵੇਲੇ ਪੰਡਿਤ ਜਵਾਹਰ ਲਾਲ ਨਹਿਰੂ ਹੋਰਾਂ ਨੇ ਉਸ ਘੁਟਾਲੇ ਦੇ ਜ਼ਿੰਮੇਵਾਰ ਲੋਕਾਂ ਨੂੰ ਐਸੀਆਂ ਸਖਤ ਸਜ਼ਾਵਾਂ ਦਿੱਤੀਆਂ ਹੁੰਦੀਆਂ ਕਿ ਪਾਰਲੀਮੈਂਟ 'ਚ ਵੜਨ ਲੱਗੇ ਸਾਡੇ ਲੀਡਰ ਉਹਨਾਂ ਦੀਆਂ ਕਬਰਾਂ ਨੂੰ ਦੇਖਦੇ ਵੀ ਆਹ ਉਹ ਆ ਜਿਨ੍ਹਾਂ ਨੇ ਜੀਪ ਘੁਟਾਲਾ ਕੀਤਾ ਸੀ, ਇੱਧਰ ਉਹ ਆ ਜਿਹੜਾ ਰਫੇਲ ਘੁਟਾਲੇ ਵਾਲਾ ਇੱਥੇ ਦਫਨਾਇਆ ਪਿਆ।
ਜੀ ਜੀ ਹੂੰ ਜੀ
ਸੋ ਕਹਿਣ ਦਾ ਮਤਲਬ ਵੀ ਉਹਨਾਂ ਦੀ ਰਾਜਨੀਤੀ ਖਤਮ ਹੋ ਜਾਂਦੀ ਤੇ ਭਾਰਤ ਅੱਜ ਹੋਰ ਦਾ ਹੋਰ ਹੁੰਦਾ।
ਹੂੰ
ਸੋ ਇਸ ਦੇਸ਼ 'ਚ ਭ੍ਰਿਸ਼ਟਾਚਾਰ ਔਰ ਲੀਡਰਾਂ ਦੇ ਭ੍ਰਿਸ਼ਟਾਚਾਰ, ਲੀਡਰਾਂ ਦੇ ਘਟੀਆ ਪ੍ਰਬੰਧ ਨੇ ਇਸ ਦੇਸ਼ ਦਾ ਬੇੜਾ ਗਰਕ ਕੀਤਾ ਹੋਇਆ।
ਜੀ
ਲਾਲੂ ਪ੍ਰਸਾਦ ਯਾਦਵ ਆਪੋਜੀਸ਼ਨ ਦਾ ਵੱਡਾ ਲੀਡਰ ਸਦਾ ਹੀ ਰਿਹਾ ਔਰ ਬਿਹਾਰ ਦਾ ਲੰਮਾ ਸਮਾਂ ਮੁੱਖ ਮੰਤਰੀ ਰਿਹਾ, ਜਿਹਨੇ ਹਰਿਆਣੇ ਦੇ ਵਿੱਚ ਲਾਲ ਕ੍ਰਿਸ਼ਨ ਅਡਵਾਨੀ ਦਾ ਜਿਹੜਾ ਰੱਥ ਹੈ ਉਹਨੂੰ ਰੋਕਣ ਦੀ ਜੁਰਤ ਕੀਤੀ ਸੀ।
ਜੀ
ਉਹ ਚਾਰਾ ਘੁਟਾਲੇ ਦੇ ਕੇਸ ਵਿੱਚ ਜੇਲ੍ਹ 'ਚ ਹੈ।
ਹੂੰ
ਓਪੀ ਚੌਟਾਲਾ, ਜਿਹਨੂੰ ਓਮ ਪ੍ਰਕਾਸ਼ ਚੌਟਾਲਾ ਕਹਿੰਦੇ, ਸਾਡੇ ਗੁਆਂਢੀ ਸੂਬੇ ਹਰਿਆਣੇ ਦਾ ਇਹ ਮੁੱਖ ਮੰਤਰੀ ਰਿਹਾ ਤੇ ਇਹਨੇ ਆਪਣੇ ਮੁੱਖ ਮੰਤਰੀ ਪਦ ਦੇ ਦੌਰਾਨ ਭਰਤੀ ਦੇ ਵਿੱਚ ਵੱਡੇ ਪੱਧਰ ਤੇ ਘੁਟਾਲੇ ਕੀਤੇ ਤੇ ਇਹ ਵੀ ਜੇਲ੍ਹ ਦੇ ਵਿੱਚ ਹੀ ਆਪਣਾ ਸੰਸਾਰਕ ਜੀਵਨ ਸਮਾਪਤ ਕਰਦਾ ਹੈ।
ਜੀ
ਜੈਲਲਤਾ ਤਾਮਿਲਨਾਡੂ ਦੀ ਬੜੀ ਵੱਡੀ ਲੀਡਰ ਰਹੀ ਹੈ, ਮੁੱਖ ਮੰਤਰੀ ਰਹੀ ਹੈ ਅਤੇ ਹਜ਼ਾਰਾਂ ਕਰੋੜਾਂ ਕਿਸਮਾਂ ਦੀਆਂ ਜੁੱਤੀਆਂ ਤੇ ਐਸਾ ਉਹਦਾ ਕੱਪੜੇ ਤੇ ਆਲੀਸ਼ਾਨ ਜੀਵਨ ਢੰਗ ਸੀਗਾ।
ਜੀ।
ਉਹ ਵੀ ਭ੍ਰਿਸ਼ਟਾਚਾਰ ਦੇ ਕੇਸਾਂ ਵਿੱਚ ਇਨਵੋਲਵ ਸੀ। ਆਮਦਨ ਨਾਲੋਂ ਵੱਧ ਉਹਨੇ ਖਰਚ ਕੀਤਾ ਸੀ ਤੇ ਉਹ ਖਰਚ ਉਹਨੇ ਕਿੱਥੋਂ ਕੀਤਾ?
ਜੀ।
ਈਵਨ then Karnataka ਦਾ ਜੈਦੀਰੱਪਾ, ਬੀ ਐਸ ਜੈਦੀਰੱਪਾ ਜਿਹਨੂੰ ਕਹਿੰਦੇ ਆ, ਜਿਹੜਾ ਕਦੀ ਕਾਂਗਰਸ ਵਿੱਚ ਸੀ, ਕਦੀ ਭਾਜਪਾ 'ਚ ਆ, ਉਹ ਬੰਦਾ ਵੀ ਭ੍ਰਿਸ਼ਟ ਹੈ ਤੇ ਉਹਦੀ ਭ੍ਰਿਸ਼ਟਾਚਾਰੀ ਘੁਟਾਲਿਆਂ ਦੀ, ਭੂਮੀ ਘੁਟਾਲਿਆਂ ਦੇ ਵਿੱਚ ਉਹਦਾ ਨਾਂ ਹੈ।
ਜੀ।
ਸੋ ਐਸੀ ਲੰਮੀ ਲਿਸਟ ਹੈ। ਕੇਜਰੀਵਾਲ ਦਾ ਜ਼ਿਕਰ ਅਸੀਂ ਕਰ ਚੁੱਕੇ ਹਾਂ, ਹੇਮੰਤ ਸੋਰੇਨ ਦਾ ਜ਼ਿਕਰ ਕਰ ਚੁੱਕੇ ਹਾਂ, ਅਮਿਤ ਸ਼ਾਹ ਦਾ ਜ਼ਿਕਰ ਕਰ ਚੁੱਕੇ ਹਾਂ ਸ਼ਹਾਬੁਦੀਨ ਦੇ ਕੇਸ ਵਿੱਚ, ਐਨਕਾਊਂਟਰ ਦੇ ਵਿੱਚ।
ਜੀ।
ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਇਸ ਦੇਸ਼ ਵਿੱਚ ਉਹ ਵੱਡੀਆਂ ਪਰਸਨੈਲਿਟੀਜ਼ ਜਿਹੜੀਆਂ ਮੁੱਖ ਮੰਤਰੀ ਰਹੀਆਂ, ਉਹਨਾਂ ਨੇ ਏਡੇ ਵੱਡੇ ਘੁਟਾਲੇ ਕੀਤੇ ਤੇ ਉਹਨਾਂ ਘੁਟਾਲਿਆਂ ਦੇ ਬਹਾਨੇ ਤੇ ਅੱਜ ਜਦੋਂ ਬੀਜੇਪੀ ਦੀ ਸਰਕਾਰ ਸਕੰਜਾ ਕੱਸਣਾ ਚਾਹੁੰਦੀ ਹੈ ਨਾ, ਤੇ ਡਰ ਲੱਗਦਾ ਹੈ ਉਹ ਆਪੋਜੀਸ਼ਨ ਤੋਂ ਮੁਕਤ ਨਹੀਂ ਕਰਨਾ ਚਾਹੁੰਦੀ ਦੇਸ਼ ਨੂੰ।
ਹੂੰ ਜੀ ਹੂੰ ਜੀ। ਹੂੰ
ਸੋ ਇਸ ਕਿਸਮ ਦਾ ਡਰ ਜਿਹੜਾ ਹੈ ਉਹ ਉਸ ਐਕਟ ਦੇ ਨਾਲ ਜੁੜਿਆ ਹੋਇਆ।
ਜੀ ਬਿਲਕੁਲ। ਇਸੇ ਤਰ੍ਹਾਂ ਹੋਰ ਖਬਰਾਂ ਤੇ ਗੱਲਬਾਤ ਕਰਾਂਗੇ। ਹੁਣ ਵਕਤ ਹੈ ਇੱਕ ਛੋਟੀ ਜਿਹੀ ਬ੍ਰੇਕ ਦਾ, ਮਿਲਦੇ ਹਾਂ ਬ੍ਰੇਕ ਤੋਂ ਬਾਅਦ।